ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਮੰਗਲਵਾਰ ਦਾ, ਹਰ ਮੰਗਲਵਾਰ ਦੀ ਤਰ੍ਹਾਂ ਗੱਲ ਕਰਾਂਗੇ ਸਵਾਦ ਖਾਣਾ ਸੌਖੇ ਤਰੀਕੇ ਬਣਾਉਣ ਦੀ। ਅੱਜ ਆਪਾਂ ਬਣਾਵਾਂਗੇ ਆਟੇ ਤੇ ਗੁੜ ਦੇ ਪੈਨਕੇਕਸ। ਮਤਲਬ ਇਹ ਪੂੜਾ ਕਹਿ ਸਕਦੇ ਹਾਂ ਸਰਲ ਭਾਸ਼ਾ ਦੇ ਵਿੱਚ, ਜਿਹੜਾ ਮਿੱਠੇ ਪੂੜੇ ਬਰਸਾਤਾਂ ਦਾ ਮੌਸਮ ਹੈ ਉਹਦੇ 'ਚ ਆਪਾਂ ਬਣਾਉਂਦੇ ਹਾਂ, ਪਰ ਉਹਦੀ ਇੱਕ ਅਲੱਗ ਵਰਸ਼ਨ ਹੈ, ਥੋੜ੍ਹਾ ਜਿਹਾ ਉਹਦੇ ਨਾਲੋਂ ਫਰਕ ਹੈ। ਤੋ ਇਹਦੇ 'ਚ ਕੋਈ ਬਹੁਤੇ ਇਨਗਰੀਡੀਐਂਟਸ ਦੀ ਲੋੜ ਨਹੀਂ ਹੈ। ਤੋ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤਿੰਨ ਸੌ ਗ੍ਰਾਮ ਦੁੱਧ ਔਰ ਦੁੱਧ ਨੂੰ ਉਬਾਲਾਂਗੇ। ਦੁੱਧ ਆਪਾਂ ਲਵਾਂਗੇ ਫੁੱਲ ਫੈਟ ਤੇ ਉਸ ਤੋਂ ਅੱਧਾ, ਜਿੰਨਾ ਦੁੱਧ ਹੈ ਉਸ ਤੋਂ ਅੱਧਾ ਦੋ ਸੌ ਗ੍ਰਾਮ ਲਵਾਂਗੇ ਗੁੜ, ਤੇ ਗੁੜ ਨੂੰ ਆਪਾਂ ਤੋੜ ਕੇ ਬਰੀਕ ਕਰ ਲਾਂਗੇ। ਆਪਾਂ ਇਹਨੂੰ ਚਾਕੂ ਨਾਲ ਕੱਟ ਵੀ ਸਕਦੇ ਹਾਂ ਬਰੀਕ ਬਰੀਕ, ਚਾਹੇ ਆਪਾਂ ਇਹਨੂੰ ਕੁੱਟ ਲਈਏ ਤੇ ਚਾਹੇ ਕੱਟ ਲਈਏ। ਤੇ ਉਧਰੋਂ ਆਪਣੇ ਦੁੱਧ ਨੂੰ ਆ ਗਈ ਉਬਾਲੀ ਤੇ ਇਹਨੂੰ ਪਿਸੇ ਹੋਏ ਆਪਣੇ ਕੱਟੇ ਹੋਏ ਸਾਰੇ ਗੁੜ ਨੂੰ ਇਹਦੇ ਵਿੱਚ ਰਲਾ ਦਾਂਗੇ। ਇਹਨੂੰ ਆਪਾਂ ਦਸ ਕੁ ਮਿੰਟ ਛੱਡ ਦਾਂਗੇ, ਨਾਲੇ ਤਾਂ ਇਹ ਠੰਡਾ ਹੋ ਜਾਊਗਾ ਤੇ ਨਾਲੇ ਜਿਹੜਾ ਗੁੜ ਹੈ ਉਹ ਸਾਰਾ ਇਹਦੇ ਵਿੱਚ ਮਿਕਸ ਹੋ ਜਾਊਗਾ। ਜਿੰਨੀ ਦੇਰ ਇਹ ਠੰਡਾ ਹੁੰਦਾ ਉਨੀ ਦੇਰ ਆਪਾਂ ਡਰਾਈ ਇਨਗਰੀਡੀਐਂਟਸ ਹੈ ਮਿਕਸ ਕਰ ਲੈਣੇ ਨੇ। ਡਰਾਈ ਇਨਗਰੀਡੀਐਂਟਸ ਇੱਕ ਕੱਪ ਆਪਾਂ ਲਵਾਂਗੇ ਆਟਾ, ਨਾਰਮਲੀ ਜਿਹੜਾ ਘਰੇ ਯੂਜ਼ ਕਰਦੇ ਹਾਂ ਆਪਾਂ, ਔਰ ਅੱਧਾ ਕੱਪ ਲਵਾਂਗੇ ਸੂਜੀ। ਹਲਕਾ ਜਿਹਾ ਇਹਦੇ ਵਿੱਚ ਨਮਕ ਪਾਉਣਾ ਹੈ। ਤੁਸੀਂ ਕਹੋਗੇ ਹੈ ਤਾਂ ਮਿੱਠੇ ਪੂੜੇ ਤੇ ਨਮਕ ਕਿਉਂ ਪਾਉਣਾ? ਨਮਕ ਜਿਹੜਾ ਨਾ ਉਹ ਸਾਰੇ ਟੇਸਟ ਨੂੰ ਉਭਾਰ ਕੇ ਲੈ ਕੇ ਆਉਂਦਾ, ਬੈਲੈਂਸ ਕਰਦਾ ਸਾਰੇ ਟੇਸਟ ਨੂੰ। ਔਰ ਪੂੜਿਆਂ ਦੇ ਵਿੱਚ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਉਹ ਹੈਗੀ ਹੈ ਸੌਂਫ, ਤੇ ਚਾਰ ਚਮਚ ਆਪਾਂ ਇਹਦੇ ਵਿੱਚ ਪਾ ਲੈਣੇ ਨੇ ਸੌਂਫ ਦੇ। ਔਰ ਇਹ ਡਰਾਈ ਇਨਗਰੀਡੀਐਂਟਸ ਨੂੰ ਆਪਾਂ ਕਰ ਲੈਣਾ ਮਿਕਸ। ਤਾਂ ਦੁੱਧ ਤੇ ਗੁੜ ਵਾਲਾ ਘੋਲ ਆਪਣਾ ਹੋ ਗਿਆ ਠੰਡਾ ਔਰ ਗੁੜ ਜਿਹੜਾ ਪੂਰੀ ਚੰਗੀ ਤਰ੍ਹਾਂ ਇਹਦੇ ਵਿੱਚ ਸ਼ਾਮਿਲ ਹੋ ਗਿਆ। ਹੁਣ ਆਪਾਂ ਇਹਨੂੰ ਐਡ ਕਰ ਦਾਂਗੇ ਡਰਾਈ ਇਨਗਰੀਡੀਐਂਟਸ ਦੇ ਵਿੱਚ। ਤੋ ਇਹਦੇ ਵਿੱਚ ਹੁਣ ਆਪਾਂ ਪਾਇਆ ਤਿੰਨ ਸੌ ਗ੍ਰਾਮ ਦੁੱਧ ਤੇ ਉਸ ਤੋਂ ਅੱਧਾ ਗੁੜ ਡੇਢ ਸੌ ਗ੍ਰਾਮ, ਸਾਢੇ ਚਾਰ ਸੌ ਗ੍ਰਾਮ ਟੋਟਲ ਇਹਦੇ ਵਿੱਚ ਪਿਆ। ਇਸ ਤਰ੍ਹਾਂ ਦੀ ਇਹਦੀ ਕੰਸਿਸਟੈਂਸੀ ਚਾਹੀਦੀ ਹੈ। ਇਹਨੂੰ ਹੁਣ ਆਪਾਂ ਛੱਡਾਂਗੇ ਪੰਦਰਾਂ ਮਿੰਟ, ਕਿਉਂਕਿ ਪੰਦਰਾਂ ਮਿੰਟ ਦੇ ਵਿੱਚ ਵਿੱਚ ਇਹਦੇ ਅੰਦਰ ਗਲੂਟੀਨ ਬਣ ਜੂਗੀ, ਇੱਕ ਜਾਲ ਜਿਹਾ ਬਣ ਜੂਗਾ, ਜਿਹੜਾ ਇਹਦੇ ਵਿੱਚ ਆਪਾਂ ਗੈਸ ਭਰਾਂਗੇ ਉਹਨੂੰ ਰੋਕਣ ਦੇ ਵਿੱਚ ਕਾਮਯਾਬ ਹੋਊਗਾ। ਈਨੋ ਜਿਹੜਾ ਜੇ ਆਪਾਂ ਹੁਣੇ ਹੀ ਪਾ ਦਾਂਗੇ ਇਹਦੇ ਵਿੱਚ ਤਾਂ ਉਹ ਗੈਸ ਬਣੂਗੀ, ਤਾਂ ਅੱਧੀ ਨਾਲੋਂ ਜ਼ਿਆਦਾ ਗੈਸ ਜਿਹੜੀ ਉਹ ਨਿਕਲ ਜੂਗੀ। ਇਹਨੂੰ ਜੇ ਆਪਾਂ ਪੰਦਰਾਂ ਕੁ ਮਿੰਟ ਰੈਸਟ ਕਰਾ ਦਾਂਗੇ ਤਾਂ ਅੰਦਰ ਗਲੂਟੀਨ ਫਾਰਮ ਹੋ ਜਾਊਗਾ, ਜਾਲ ਜਿਹਾ ਫਾਰਮ ਹੋ ਜਾਊਗਾ। ਤਾਂ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਈਨੋ ਐਡ ਕਰਾਂਗੇ ਤਾਂ ਉਹ ਉਹਨੂੰ ਵਿੱਚ ਰੱਖੂਗਾ ਆਪਣੇ। ਤੋ ਈਨੋ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਕਿ ਪਹਿਲਾਂ ਐਡ ਨਹੀਂ ਕਰਨਾ। ਤੇ ਹੁਣ ਆਪਾਂ ਲਵਾਂਗੇ ਕੋਈ ਭਾਰਾ ਤਵਾ। ਮੇਰੇ ਕੋਲੇ ਕਾਸਟ ਆਇਰਨ ਦਾ ਤਵਾ ਹੈ। ਪਿਛਲੀਆਂ ਵੀਡੀਓਜ਼ ਦੇ ਵਿੱਚ ਆਪਾਂ ਤਵਿਆਂ ਬਾਰੇ ਵੀ ਗੱਲ ਕੀਤੀ ਸੀ। ਭਾਰਾ ਤਵਾ ਲਵਾਂਗੇ, ਇਹਨੂੰ ਪੂਰਾ ਗਰਮ ਕਰਾਂਗੇ। ਇਹਦਾ ਟੈਂਪਰੇਚਰ ਦੋ ਸੌ ਡਿਗਰੀ ਦੇ ਆਸ-ਪਾਸ ਆਪਾਂ ਨੂੰ ਚਾਹੀਦਾ, ਦੋ ਸੌ ਡਿਗਰੀ ਟੱਪ ਜਾਵੇ, ਦੋ ਸੌ ਡਿਗਰੀ ਟੈਂਪਰੇਚਰ ਇਹਦਾ ਚਾਹੀਦਾ। ਔਰ ਇਹਦੇ ਉੱਪਰ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਦੇਸੀ ਘਿਓ।
ਤਵਾ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੰਜ ਗ੍ਰਾਮ ਈਨੋ, ਇੱਕ ਪੈਕੇਟ ਈਨੋ ਦਾ। ਈਨੋ ਪਾ ਕੇ ਥੋੜ੍ਹੀ ਦੇਰ ਆਪਾਂ ਛੱਡਣਾ ਹੈ ਤਾਂ ਕਿ ਉਹਦੀ ਜਿਹੜੀ ਗੈਸ ਜੀ ਹੈ ਬਣ ਜਾਵੇ। ਈਨੋ ਪਾਉਂਦੇ ਸਾਰ ਨਹੀਂ ਇਹਨੂੰ ਉਹਦੇ ਉੱਪਰ ਪਾਉਣਾ। ਔਰ ਇਧਰੋਂ ਆਪਣਾ ਇਹ ਮਟੀਰੀਅਲ ਤਿਆਰ ਹੈ। ਤਵਾ ਵੀ ਤੁਹਾਡਾ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਦੋ ਸੌ ਡਿਗਰੀ ਦੇ ਆਸ-ਪਾਸ ਚਾਹੀਦਾ। ਤੇ ਇਹਦੇ 'ਤੇ ਥੋੜ੍ਹਾ ਜਿਹਾ ਦੇਸੀ ਘਿਓ ਲਗਾ ਕੇ ਇੱਕ ਕੋਈ ਡੂੰਘੀ ਜਿਹੀ ਕਰਛੀ ਜਿਹਦੇ 'ਚ ਪੰਜਾਹ ਤੋਂ ਸੱਠ ਗ੍ਰਾਮ ਤੁਹਾਡਾ ਮਟੀਰੀਅਲ ਆ ਜੇ, ਉਹ ਇਹਦੇ ਸੈਂਟਰ ਦੇ ਵਿੱਚ ਪੋਰ ਕਰਾਂਗੇ। ਇਹਨੇ ਫੈਲ ਕੇ ਆਪੇ ਹੀ ਸ਼ਕਲ ਲੈ ਲੈਣੀ ਹੈ। ਚਾਹੋ ਤਾਂ ਹਲਕਾ ਹਲਕਾ, ਬਹੁਤਾ ਡੂੰਘਾ ਨਹੀਂ ਮਾਰਨਾ ਕੜਛੀ ਨੂੰ, ਇਹਦੇ ਉੱਪਰ ਫੈਲਾ ਦਿਓ ਔਰ ਇਹਨੇ ਤੀਹ ਚਾਲੀ ਸੈਕਿੰਡ ਦੇ ਵਿੱਚ ਵਿੱਚ ਹੀ ਥੱਲਿਓਂ ਪੱਕ ਜਾਣਾ। ਔਰ ਉਸ ਤੋਂ ਬਾਅਦ ਇੱਕ ਚੌੜਾ ਪਲਟਾ ਲੈਣਾ ਆਪਾਂ, ਜਿਹੜਾ ਇਹਦੇ ਥੱਲੇ ਮਤਲਬ ਇਹਨੂੰ ਪੂਰਾ ਸਪੋਰਟ ਕਰੇ, ਉਸ ਤਰ੍ਹਾਂ ਦਾ ਇੱਕ ਪਲਟਾ ਆਪਾਂ ਲੈ ਸਕਦੇ ਹਾਂ। ਉਸ ਤੋਂ ਬਾਅਦ ਇਹਦੇ ਉੱਪਰ ਵੀ ਹਲਕਾ ਜਿਹਾ ਆਪਾਂ ਦੇਸੀ ਘਿਓ ਜਿਹੜਾ ਉਹ ਛਿੜਕ ਦਾਂਗੇ। ਤੀਹ ਚਾਲੀ ਸੈਕਿੰਡ ਤੋਂ ਬਾਅਦ ਇੱਕ ਪਲਟਾ ਅੱਗੇ ਲਗਾ ਲਓ, ਇੱਕ ਇਹਦੇ ਥੱਲੇ ਵਾੜ ਕੇ ਤੇ ਇਹਨੂੰ ਤੁਸੀਂ ਉਲਟਾ ਲਓ। ਦੇਖੋ ਕਿੰਨਾ ਸ਼ਾਨਦਾਰ ਕਲਰ ਇਹਦਾ ਆਇਆ। ਬਹੁਤ ਸੌਫਟ ਔਰ ਬਹੁਤ ਹੀ ਟੇਸਟੀ ਇਹ ਤੁਹਾਡੇ ਪੂੜੇ ਪੈਨਕੇਕਸ ਬਣਨ ਵਾਲੇ ਨੇ। ਕਈ ਲੋਕਾਂ ਨੂੰ ਐਕਚੁਅਲੀ ਆਟੇ ਦਾ ਟੇਸਟ ਜਿਹੜਾ ਉਹ ਜ਼ਿਆਦਾ ਪਸੰਦ ਨਹੀਂ ਹੁੰਦਾ। ਵੈਸੇ ਤਾਂ ਰਸਟਿਕ ਟੇਸਟ ਹੈ, ਬਹੁਤ ਟੇਸਟੀ ਬਣਦਾ, ਪਰ ਕਈ ਲੋਕਾਂ ਨੂੰ ਆਟੇ ਦਾ ਟੇਸਟ ਜਿਹੜਾ ਪਸੰਦ ਨਹੀਂ ਆਉਂਦਾ। ਤੋ ਆਟੇ ਦੇ ਵਿੱਚੋਂ ਇਹਦਾ ਫਾਈਬਰ ਔਰ ਜਰਮ ਕੱਢ ਕੇ ਬਣਦਾ ਮੈਦਾ, ਤੋ ਮੈਦੇ ਦਾ ਜਿਹੜਾ ਟੇਸਟ ਹੈ ਉਹ ਨਿਊਟਰਲ ਹੁੰਦਾ, ਉਹਦਾ ਆਪਣੇ ਆਪ ਦੇ ਵਿੱਚ ਕੋਈ ਟੇਸਟ ਨਹੀਂ ਹੁੰਦਾ। ਆਪਾਂ ਇੱਕ ਹੋਰ ਵੀਡੀਓ ਦੇ ਵਿੱਚ ਸਪੰਜੀ ਪੂੜੇ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ, ਉਹ ਵੀ ਜ਼ਰੂਰ ਟਰਾਈ ਕਰਨਾ ਤੇ ਉਹ ਵੀ ਬਹੁਤ ਸਵਾਦ ਬਣਦੀ ਹੈ। ਤੋ ਇਹ ਬਣਾਉਣੇ ਬਹੁਤ ਸੌਖੇ ਨੇ, ਦੋ ਤਿੰਨ ਇੰਗਰੀਡੀਐਂਟਸ ਹੈ, ਸਿਰਫ ਟੈਂਪਰੇਚਰ ਦਾ ਧਿਆਨ ਰੱਖਣਾ, ਜ਼ਿਆਦਾ ਟੈਂਪਰੇਚਰ ਬਹੁਤ ਜ਼ਿਆਦਾ ਨਹੀਂ, ਦੋ ਸੌ ਡਿਗਰੀ ਦੇ ਉੱਪਰ ਤੁਸੀਂ ਇਹਨੂੰ ਕੁੱਕ ਕਰੋ, ਝਟਪਟ ਬਣ ਜਾਣਗੇ। ਤੇ ਹੁਣ ਆਪਾਂ ਦੇਖਦੇ ਹਾਂ ਇਹਨਾਂ ਨੂੰ ਟੇਸਟ ਕਰਕੇ। ਬਹੁਤ ਸ਼ਾਨਦਾਰ ਅੰਦਰੋਂ ਸਪੰਜੀ ਟੈਕਸਚਰ ਇਹਨਾਂ ਦਾ ਔਰ ਬਹੁਤ ਹੀ ਸ਼ਾਨਦਾਰ ਇਹਨਾਂ ਦਾ ਟੇਸਟ ਹੈ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।